ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਸ਼ਿਆਂ ਦੇ ਮੁੱਦੇ ਤੇ ਵੀਡੀਓ ਪਾਉਣ ਜਾ ਰਹੇ ਹਾਂ। ਜਿਹੜੇ ਪੰਜਾਬ ਦੇ ਲੋਕ ਪੰਜਾਬ ਦੀ ਧਰਤੀ ਤੇ ਕਹਿੰਦੇ ਜੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਅਸੀਂ ਉਹਨਾਂ ਨੂੰ ਅੱਜ ਸਵਾਲ ਕਰਦੇ ਹਾਂ ਵੀ ਹੁਣ ਤੁਸੀਂ ਨਸ਼ਾ ਖਾ ਕੇ ਜਾਂ ਅਫੀਮ ਖਾ ਕੇ ਜਾਂ ਪੋਸਤ ਖਾ ਕੇ ਕੀ ਕਰੋਗੇ? ਕਿਉਂਕਿ ਖਾਲੇ ਨਰੇਗਾ ਕੱਢ ਦਿੰਦੀ ਹੈ। 15 ਦਿਨਾਂ 'ਚ ਹਾੜੀ ਦਾ ਕੰਮ ਨਿਬੜ ਜਾਂਦਾ, 15 ਦਿਨਾਂ 'ਚ ਝੋਨੇ ਦਾ ਨਿਬੜ ਜਾਂਦਾ ਹੈ। ਤੇ ਉਦੋਂ ਬਾਅਦ ਜਿਹੜੇ ਖੇਤੀਬਾੜੀ ਦੇ ਕੰਮ ਤਾਂ ਹੈ ਨਹੀਂਗੇ। ਜਦੋਂ 18-18 ਘੰਟੇ ਕੰਮ ਕਰਦੇ ਸੀ ਪਿਛਲੇ ਬਜ਼ੁਰਗ, ਅੱਜ ਤੋਂ 70-60 ਸਾਲ ਪਿੱਛੇ ਨੂੰ ਜਾਈਏ, ਜਦੋਂ ਖੇਤੀਬਾੜੀ ਦੇ ਵਿੱਚ ਬਹੁਤ ਸਾਰਾ ਕਾਰੋਬਾਰ ਹੁੰਦਾ ਸੀ, ਬਲਦਾਂ ਨਾਲ ਵਾਹੁੰਦੇ ਹੁੰਦੇ ਸੀ, ਯਾਨੀ ਕਿ ਬੜੀ ਸਖਤ ਮਿਹਨਤ ਕਰਨੀ ਪੈਂਦੀ ਹੁੰਦੀ ਸੀ ਉਸ ਸਮੇਂ। ਤੇ ਹੁਣ ਤੁਸੀਂ ਦੱਸੋ ਸਾਨੂੰ, ਨਸ਼ਾ ਜਿਹੜਾ ਮੰਗ ਕਰ ਰਹੇ ਆ ਪੰਜਾਬ ਦੀ ਧਰਤੀ ਤੇ, ਹੁਣ ਸਾਨੂੰ ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਸੰਦੇਸ਼ ਦੇ ਰਹੇ ਹਾਂ ਤੇ ਤੁਹਾਨੂੰ ਅਸੀਂ ਸਵਾਲ ਵੀ ਕਰ ਰਹੇ ਹਾਂ ਵੀ ਤੁਸੀਂ ਹੁਣ ਪੋਸਤ ਭੁੱਕੀ ਖਾ ਕੇ ਕੀ ਕਰੋਗੇ, ਦੱਸ ਦਿਓ। ਪੋਸਤ ਭੁੱਕੀ ਖਾ ਕੇ ਵੱਧ ਤੋਂ ਵੱਧ ਤੁਸੀਂ ਮਤਲਬ ਵੀ ਥੜਿਆਂ ਉੱਤੇ ਬਹਿ ਕੇ ਜਾਂ ਮਤਲਬ ਵੀ ਸੱਥਾਂ ਵਿੱਚ ਬਹਿ ਕੇ ਸਮਾਂ ਖਰਾਬ ਕਰੋਗੇ, ਹੋਰ ਤਾਂ ਕੋਈ ਕੰਮ ਨਹੀਂ। ਇਸ ਵਾਸਤੇ ਨਸ਼ੇ ਦੀ ਉਦੋਂ ਲੋੜ ਸੀ ਜਦੋਂ ਬਹੁਤ ਸਾਰੀ ਤਨਦੇਹੀ ਦੇ ਨਾਲ ਖੇਤੀਬਾੜੀ ਕਰਨੀ ਪੈਂਦੀ ਸੀ, 3-3 ਮਹੀਨੇ ਹਾੜੀ ਚੱਲਦੀ ਸੀ, ਬੜਾ ਮਤਲਬ ਵੀ ਸਖਤ ਮਿਹਨਤ ਕਰਨੀ ਪੈਂਦੀ ਹੁੰਦੀ ਸੀ। ਤੇ ਅੱਜ ਅਸੀਂ ਤੁਹਾਨੂੰ ਇਹ ਸਵਾਲ ਕਰਦੇ ਹਾਂ, ਜਿਹੜੇ ਲੋਕ ਆ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉੱਠ ਕੇ ਦੋ ਐਮਐਲਏ ਨੇ ਮਤਲਬ ਵੀ ਮੰਗ ਕੀਤੀ ਵੀ ਸਾਨੂੰ ਪੋਸਤ ਦੀ ਖੇਤੀ ਦੀ, ਤਾਂ ਫਿਰ ਅਸੀਂ ਉਹਨਾਂ ਲੋਕਾਂ ਨੂੰ ਇਹ ਵੀ ਸਵਾਲ ਕਰਦੇ ਹਾਂ ਵੀ ਗੁਰਬਾਣੀ ਤਾਂ ਫਿਰ ਨਸ਼ੇ ਰੋਕੇ ਹੈ। ਜਿਹੜੀ ਪਵਿੱਤਰ ਗੁਰਬਾਣੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਸਾਰੇ ਨਸ਼ਿਆਂ ਦੀ ਮਨਾਹੀ ਕਰੀ ਹੈ। ਜਿਹੜੇ ਕਹਿੰਦੇ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ, ਤਾਂ ਫਿਰ ਤੁਸੀਂ ਨਸ਼ੇ ਦੀ ਪੰਜਾਬ ਦੀ ਧਰਤੀ ਤੇ ਮੰਗ ਨਹੀਂ ਕਰ ਸਕਦੇ, ਜੇ ਤੁਸੀਂ ਅੰਦਰੋਂ ਗੁਰੂ ਸਾਹਿਬ ਨੂੰ ਮੰਨਦੇ ਆ, ਗੁਰੂ ਸਾਹਿਬ ਦੀ ਬਾਣੀ ਨੂੰ ਮੰਨਦੇ ਆ। ਜਿਹੜੇ ਲੋਕ ਕਹਿੰਦੇ ਆ ਕਿ ਨਸ਼ੇ ਦੀ ਮੰਗ, ਫਿਰ ਤੁਸੀਂ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਮੰਨਦੇ ਹਨ? ਕੀ ਸ੍ਰੀ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਗੁਰਬਾਣੀ ਦੇ ਨਾਲ ਤੁਸੀਂ ਸਹਿਮਤ ਹਨ? ਕਿਉਂਕਿ ਗੁਰੂ ਸਾਹਿਬ ਨੇ ਤਾਂ ਫਿਰ ਨਸ਼ੇ ਤੋਂ ਰੋਕਿਆ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ। ਤਾਂ ਇਸ ਵਾਸਤੇ ਗੁਰੂਆਂ ਪੀਰਾਂ ਨੇ ਨਸ਼ੇ ਤੋਂ ਰੋਕਿਆ। ਤੁਸੀਂ ਕਹਿੰਦੇ ਪੰਜਾਬ ਦੀ ਧਰਤੀ ਤੇ ਨਸ਼ੇ ਦੀ ਖੇਤੀ ਹੋਣੀ ਚਾਹੀਦੀ ਹੈ, ਕਿ ਨਸ਼ੇ ਦੀ ਖੇਤੀ ਨਾਲ ਰੰਗਲਾ ਪੰਜਾਬ ਬਣ ਜਾਊਗਾ। ਆਪਣੀ ਸੋਚ ਬਦਲੋ, ਆਪਣੇ ਵਿਚਾਰ ਬਦਲੋ, ਭ੍ਰਿਸ਼ਟਾਚਾਰ ਨਾ ਕਰੋ, ਮਾੜੇ ਕੰਮ ਨਾ ਕਰੋ, ਸਰਕਾਰ ਦੇ ਖਜ਼ਾਨੇ ਨੂੰ ਸਮੇਂ ਸਿਰ ਟੈਕਸ ਦਿਓ, ਰੰਗਲਾ ਪੰਜਾਬ ਤਾਂ ਆਟੋਮੈਟਿਕ ਹੀ ਬਣ ਜਾਊਗਾ। ਪਰ ਨਾ ਜੀ, ਕਈਆਂ ਦੇ ਐਡੇ ਮਾੜੇ ਵਿਚਾਰ ਹੈ, ਨਹੀਂ ਜੀ, ਪੋਸਤ ਦੀ ਖੇਤੀ ਕਰੋ, ਅਫੀਮ ਦੀ ਖੇਤੀ ਕਰੋ, ਫਿਰ ਰੰਗਲਾ ਪੰਜਾਬ ਬਣੂਗਾ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਨਾਲ, ਉਹਨਾਂ ਦੀ ਪਵਿੱਤਰ ਗੁਰਬਾਣੀ ਦੇ ਨਾਲ ਸਹਿਮਤ ਹੈ ਤਾਂ ਪੁੱਛੋ ਗੁਰੂ ਸਾਹਿਬਾਨਾਂ ਦੀ ਪਵਿੱਤਰ ਗੁਰਬਾਣੀ ਨੂੰ, ਕੋਈ ਨਸ਼ੇ ਖਾਣ ਦੀ ਆਗਿਆ ਨਹੀਂ ਦਿੰਦੀ। ਨਸ਼ੇ ਤੋਂ ਰੋਕਿਆ ਸਾਰੇ ਗੁਰੂ ਸਾਹਿਬਾਨਾਂ ਨੇ। ਤਾਂ ਇੰਨਾ ਕੁਝ ਕਹਿੰਦੇ ਹੋਏ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਹੋਵੇ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਜਿਹੜੇ ਪੰਜਾਬ ਦੇ ਲੋਕ ਪੋਸਤ ਦੀ ਖੇਤੀ ਦੀ ਮੰਗ ਕਰਦੇ ਆ ਕਿ ਗੁਰੂ ਸਾਹਿਬਾਨਾਂ ਦੀ ਬਾਣੀ ਤੋਂ ਪੁੱਛੋ ਕਿ ਉਹ ਕੀ ਕਹਿੰਦੀ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।